ਆ ਪੰਜਾਬ, ਉਹ ਪੰਜਾਬ ਆ ਪੰਜਾਬ, ਚੀਕਾਂ ਮਰਵਾ ਦਾਂਗੇ ਚੀਕਾਂ। ਉਹ ਤੇਰੇ ਭਾਰਤ ਤੇ ਚੀਨ ਕਬਜ਼ਾ ਕਰ ਲੂ ਜੇ ਪੱਗਾਂ ਵਾਲੇ ਨਾ ਹੋਣ। ਉਹ
ਸਰਕਾਰਾਂ ਦਾ ਤਸ਼ੱਦਦ ਝੱਲਿਆ। ਇਹ ਹੁੰਦੇ ਨੇ ਪੰਜਾਬ ਦੇ ਪੁੱਤ ਇਹੋ ਜਿਹੇ ਜਿਹੜੇ ਲੋਕਾਂ ਦੀ ਖਾਤਰ, ਹੱਕਾਂ ਦੀ ਖਾਤਰ ਸੰਘਰਸ਼ ਕਰਦੇ ਐ। ਸੋ ਇਮਾਨਦਾਰੀ ਨਾਲ ਲੜਿਆ ਜਾ ਰਿਹਾ ਸੰਘਰਸ਼ ਹਮੇਸ਼ਾ ਜਿੱਤਿਆ ਜਾਂਦਾ ਹੈ। ਸਾਨੂੰ ਮਾਣ ਹੈ ਤੁਹਾਡੇ ਲੋਕਾਂ ਦੇ ਕਿ ਆਹ ਸੰਘਰਸ਼ ਜਿਹੜਾ ਸਾਡੀ ਖੇਤੀ ਨੂੰ ਬਚਾਉਣ ਦੇ ਲਈ ਲੜਿਆ ਜਾ ਰਿਹਾ ਹੈ, ਖੇਤੀਬਾੜੀ ਸੈਕਟਰ ਨੂੰ ਬਚਾਉਣ ਦੇ ਲਈ ਲੜਿਆ ਜਾ ਰਿਹਾ ਹੈ, ਇਹ ਸੰਘਰਸ਼ ਉਹ ਤੋਂ ਅਗਲਾ ਪਿੜ ਹੈ ਕਿ ਸਾਨੂੰ ਏਜੰਟਾਂ ਦੇ ਪਿੱਛੇ ਲੱਗ ਕੇ ਵਿਦੇਸ਼ਾਂ ਦੇ ਵੱਲ ਜਾਣਾ ਨਾ ਪਵੇ, ਸਾਡਾ ਪੰਜਾਬ, ਸਾਡਾ ਭਾਰਤ ਤਰੱਕੀ ਦੀਆਂ ਲੀਹਾਂ ਤੇ ਜਾਵੇ। ਸੋ ਵੀਰੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਤੁਹਾਡੇ ਨਾਲ ਬੋਲਣੀ ਹੈ, ਕਰਨੀ ਹੈ ਕੋਈ ਗੱਲ, ਬਸ ਧੰਨਵਾਦ ਕਰ ਦੂੰਗਾ ਉਹਦੇ।
ਮੇਰਾ ਨਾ ਥੋੜਾ ਜਿਹਾ ਮੇਰਾ ਥੋੜਾ ਜਿਹਾ ਸਰੀਰ ਜਿਹਾ ਡਾਊਨ ਆ, ਪਰ ਕੁਝ ਧੰਨਵਾਦ ਤਾਂ ਬਸ ਸਾਰਿਆਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਕੱਲੇ ਇਕੱਲੇ ਨੌਜਵਾਨ ਦੇ ਪੈਰੀ ਹੱਥ ਲਾਉਣ ਨੂੰ ਜੀ ਕਰੀ ਜਾਂਦਾ ਯਾਰ, ਹਨਾ। ਇਸ ਕਰਕੇ ਵੀਰੋ ਆਪਾਂ ਨਾ ਜਿਹੜਾ ਹੁਣ ਬਸ ਪੰਜਾਬ ਨੂੰ ਸਾਂਭਣਾ ਯਾਰ, ਪੰਜਾਬ ਨੂੰ ਨਾ ਪੰਜਾਬ ਬਣਾਉਣਾ ਹੈ ਵੀਰੋ। ਤੁਹਾਡਾ ਯਾਰ ਆਹ ਜ਼ਬਰ ਜੋਰ ਆ, ਪਾਣੀ ਪੂਣੀ ਇਹ ਤਾਂ ਕੁਝ ਨਹੀਂ ਹੈਗਾ ਤੁਹਾਡੇ ਲਈ, ਮਰ ਸਕਦਾ ਯਾਰ, ਇਹ ਤਾਂ ਕੁਝ ਵੀ ਨਹੀਂ ਹੈਗਾ। ਪਹਿਲਾ ਅੰਦੋਲਨ ਚੱਲਿਆ, ਮਤਲਬ ਦਾ ਮੈਂ ਇੱਕ ਜਦੋਂ ਪਹਿਲਾ ਅੰਦੋਲਨ ਚੱਲਿਆ ਸੀਗਾ, ਪੂਰੇ ਇੱਕ ਸਾਲ ਡੇਢ ਸਾਲ ਅੰਦੋਲਨ ਚੱਲਿਆ, ਮੈਂ ਚਾਰ ਮਹੀਨੇ ਜਮਾ ਘਰੇ ਨਹੀਂ ਸੀ ਗਿਆ। ਇਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇੱਕ ਦਿਨ ਘਰੇ ਗੇੜਾ ਮਾਰ ਕੇ ਆਉਣਾ ਹੁੰਦਾ ਸੀਗਾ। ਹੁਣ ਵੀ ਉਹੀ ਕੰਮ ਰਹੂਗਾ।
ਸਾਲਾ
ਆਹ ਦੇਖ ਲਓ ਡਰੋਨ ਆ ਰਿਹਾ, ਇਹ ਸ਼ਰਮ ਕਰ ਓਏ modi, ਸ਼ਰਮ ਕਰ, ਆਹ ਕੀ ਹੋ ਰਿਹਾ ਯਾਰ?
ਡਰੋਨ ਆ ਗਿਆ। ਡਰੋਨ ਆ ਗਿਆ।
ਆਹ ਦੇਖੋ ਯਾਰ ਪੰਜਾਬ ਦੇ ਨਾਲ ਕੀ ਹੋ ਰਿਹਾ। ਉਹ ਤੂੰ ਜ਼ੁਲਮ ਕਰ ਰਿਹਾ ਪੰਜਾਬ ਤੇ, ਜੇ ਤੇਰਾ ਜ਼ੁਲਮ ਤੇਰਾ ਆ ਕਿੱਡਾ ਬੜਾ ਜ਼ੁਲਮ ਕਰ ਰਿਹਾ, ਇਹਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਉਹ ਤੇਰੇ ਭਾਰਤ ਤੇ ਚੀਨ ਕਬਜ਼ਾ ਕਰ ਲੂ ਜੇ ਪੱਗਾਂ ਵਾਲੇ ਨਾ ਹੋਣ। ਉਹ ਤੈਨੂੰ ਚੀਨ ਦੱਬ ਲੂ, ਤੈਨੂੰ ਚੀਨ। ਉਹ ਪੱਗਾਂ ਵਾਲੇ ਕਰਕੇ ਤੇਰਾ ਭਾਰਤ ਬਚਿਆ ਖੜਾ, ਸ਼ਰਮ ਕਰ ਲੈ modi. ਆ ਚੀਨ ਤੇਰੇ ਤੇ ਕਬਜ਼ਾ ਕਰ ਲੂ ਜੇ ਤੂੰ ਆਈ ਪੰਜਾਬ ਨੂੰ ਖਾਲੀ ਮੋੜਤਾ। ਇਹ ਪੰਜਾਬ ਆ ਪੰਜਾਬ, ਇਹ ਪੰਜਾਬ ਆ ਪੰਜਾਬ, ਚੀਕਾਂ ਮਰਵਾ ਦਾਂਗੇ ਚੀਕਾਂ, ਚੀਕਾਂ ਮਰਵਾ ਦਾਂਗੇ ਤੇਰੀਆਂ modi, ਤੇਰੀਆਂ ਧੌਣ ਚੋਂ ਕਿੱਲਾ ਕੱਢ ਕੇ ਜਾਵਾਂਗੇ। ਨੌਜਵਾਨੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ ਰਹਿਣਾ ਵੀਰ ਬਣ ਕੇ। ਮੇਰੀ ਗੱਲ ਸੁਣ ਲਓ ਮੇਰੇ ਤੁਸੀਂ ਭਰਾ ਹੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ, ਫਿਕਰ ਨਾ ਕਰੋ। ਓਏ ਆਪਣੇ ਕਰਕੇ ਹੀ ਆ, ਤੁਹਾਡੇ ਕਰਕੇ ਹੀ ਆ ਭਾਰਤ, ਫਿਕਰ ਨਾ ਕਰੋ, ਤੇਰੇ ਕਰਕੇ ਹੀ ਆ ਵੀਰ ਮੇਰਿਆ।
ਆਹ ਦੇਖ ਬਾਈ।
ਓਏ ਗੋਲਾ ਨਾਲ ਨਹੀਂ ਮਰਨਾ, ਤੋਪਾਂ ਲੈ ਕੇ ਸਿੱਟ ਵੱਡੇ ਕੋਲ, ਤੋਪਾਂ ਨਾਲ ਲੈ ਕੇ। ਓਏ ਗੋਲਾ
ਤੋਪਾ ਤੂਪਾ ਲਿਆ ਬਾਰਡਰ ਤੋਂ, ਚੀਨ ਦੇ ਬਾਰਡਰ ਤੋਂ ਤੋਪਾ ਲੈ ਕੇ ਲਾ, ਇਹ ਗੋਲਾ ਨਾਲ ਮਰਨ ਵਾਲੀ ਹੈਗੇ ਸੀ। ਸੋ ਬਹੁਤ ਬਹੁਤ ਧੰਨਵਾਦ bhana sidhu ਜੀ ਦਾ, ਜਿਨ੍ਹਾਂ ਨੇ ਐ ਸਟੇਜ ਤੇ ਆ ਕੇ ਆਪਦੇ ਹੱਕੀ ਘੋਲ ਦੇ ਵਿੱਚ ਵੱਡਾ ਯੋਗਦਾਨ ਪਾਇਆ ਤੇ ਨਾਲ ਖੜਨ ਦਾ ਐਲਾਨ ਕੀਤਾ। ਸੋ ਇਸ ਤਰ੍ਹਾਂ ਵੀਰੋ ਤੁਸੀਂ ਸਾਰੇ ਡਟੇ ਰਹੋ, ਖੜੋ। ਇਹ ਕੱਲ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ, ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਜ਼ਬਰ ਨੂੰ ਝੱਲ
ਮੇਰੇ ਭਰਾ, ਪੰਜਾਬ ਦੀ ਉਹ ਜਵਾਨੀ ਆ, ਇਹ ਪੰਜਾਬ ਦੀ ਇਹ ਜਵਾਨੀ ਕਰਕੇ ਅੱਜ ਉਹ ਦੇਸ਼ ਦਾ ਤਿਰੰਗਾ ਝੰਡਾ ਝੂਲਦਾ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਨੇ। ਮੈਂ ਕਿਸਾਨ ਜਥੇਬੰਦੀਆਂ ਸਾਡੇ ਆਗੂ ਸਾਹਿਬਾਨ ਖੜੇ ਨੇਗੇ, ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਬੋਲੂੰਗਾ, ਮੈਥੋਂ ਬੋਲਿਆ ਜਾਂ ਨਹੀਂ ਜਾਂਦਾ ਅੰਦਰੋਂ, ਪਰ ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ, ਇੱਥੇ ਜੇ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇ ਕੇ ਜਾਊ। ਸਬਰ ਆਪਣਾ ਗਵਰਨਮੈਂਟ ਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਅੱਜ ਵੀ ਸਾਡੀ ਨੌਜਵਾਨ ਜਿਹੜਾ ਪੰਜਾਬ ਦੇ ਨਾਲ ਜੋ ਕੁਝ ਕਰ ਰਹੀ ਹੈ।
ਕਿਸਾਨ ਮਜ਼ਦੂਰ ਮੋਰਚਾ
ਮਜ਼ਦੂਰ ਇੱਕ ਮਿੰਟ ਬੋਲੇ ਸੋ ਨਿਹਾਲ। ਤੇ ਵੀਰੋ, ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਕਦੋਂ ਜਦੋਂ ਹੁਕਮ ਹੋਊਗਾ ਦੱਸ ਦਿਓ, ਉਹਦੀ ਪੱਟ ਦਾਂਗੇ ਸਾਰਾ ਕੁਝ। ਪਰ ਨੌਜਵਾਨੋ ਨੌਜਵਾਨੋ ਲੜਾਈ ਆਪਾਂ ਸਬਰ ਨਾਲ ਲੜਨੀ ਆ ਵੀਰ ਬਣ ਕੇ, ਆਪਾਂ ਆਗੂਆਂ ਤੋਂ ਬਾਹਰ ਹੋ ਕੇ ਨਹੀਂ ਚੱਲਣਾ, ਹਨਾ? ਇਸ ਕਰਕੇ ਹੈ ਬਾਈ।
ਸਰਕਾਰਾਂ ਦਾ ਤਸ਼ੱਦਦ ਝੱਲਿਆ। ਇਹ ਹੁੰਦੇ ਨੇ ਪੰਜਾਬ ਦੇ ਪੁੱਤ ਇਹੋ ਜਿਹੇ ਜਿਹੜੇ ਲੋਕਾਂ ਦੀ ਖਾਤਰ, ਹੱਕਾਂ ਦੀ ਖਾਤਰ ਸੰਘਰਸ਼ ਕਰਦੇ ਐ। ਸੋ ਇਮਾਨਦਾਰੀ ਨਾਲ ਲੜਿਆ ਜਾ ਰਿਹਾ ਸੰਘਰਸ਼ ਹਮੇਸ਼ਾ ਜਿੱਤਿਆ ਜਾਂਦਾ ਹੈ। ਸਾਨੂੰ ਮਾਣ ਹੈ ਤੁਹਾਡੇ ਲੋਕਾਂ ਦੇ ਕਿ ਆਹ ਸੰਘਰਸ਼ ਜਿਹੜਾ ਸਾਡੀ ਖੇਤੀ ਨੂੰ ਬਚਾਉਣ ਦੇ ਲਈ ਲੜਿਆ ਜਾ ਰਿਹਾ ਹੈ, ਖੇਤੀਬਾੜੀ ਸੈਕਟਰ ਨੂੰ ਬਚਾਉਣ ਦੇ ਲਈ ਲੜਿਆ ਜਾ ਰਿਹਾ ਹੈ, ਇਹ ਸੰਘਰਸ਼ ਉਹ ਤੋਂ ਅਗਲਾ ਪਿੜ ਹੈ ਕਿ ਸਾਨੂੰ ਏਜੰਟਾਂ ਦੇ ਪਿੱਛੇ ਲੱਗ ਕੇ ਵਿਦੇਸ਼ਾਂ ਦੇ ਵੱਲ ਜਾਣਾ ਨਾ ਪਵੇ, ਸਾਡਾ ਪੰਜਾਬ, ਸਾਡਾ ਭਾਰਤ ਤਰੱਕੀ ਦੀਆਂ ਲੀਹਾਂ ਤੇ ਜਾਵੇ। ਸੋ ਵੀਰੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਤੁਹਾਡੇ ਨਾਲ ਬੋਲਣੀ ਹੈ, ਕਰਨੀ ਹੈ ਕੋਈ ਗੱਲ? ਬਸ ਧੰਨਵਾਦ ਕਰ ਦੂੰਗਾ।
ਮੇਰਾ ਨਾ ਥੋੜਾ ਜਿਹਾ ਮੇਰਾ ਥੋੜਾ ਜਿਹਾ ਸਰੀਰ ਜਿਹਾ ਡਾਊਨ ਆ, ਪਰ ਕੁਝ ਧੰਨਵਾਦ ਤਾਂ ਬਸ ਸਾਰਿਆਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਕੱਲੇ ਇਕੱਲੇ ਨੌਜਵਾਨ ਦੇ ਪੈਰੀ ਹੱਥ ਲਾਉਣ ਨੂੰ ਜੀ ਕਰੀ ਜਾਂਦਾ ਯਾਰ, ਹਨਾ। ਇਸ ਕਰਕੇ ਵੀਰੋ, ਆਪਾਂ ਨਾ ਜਿਹੜਾ ਹੁਣ ਬਸ ਪੰਜਾਬ ਨੂੰ ਸਾਂਭਣਾ ਯਾਰ, ਪੰਜਾਬ ਨੂੰ ਨਾ ਪੰਜਾਬ ਬਣਾਉਣਾ ਹੈ। ਵੀਰੋ, ਤੁਹਾਡਾ ਯਾਰ ਆ ਜ਼ਬਰ ਜੋਰ ਆ, ਪਾਣੀ ਪੂਣੀ ਇਹ ਤਾਂ ਕੁਝ ਨਹੀਂ ਹੈਗਾ ਤੁਹਾਡੇ ਲਈ, ਮਰ ਸਕਦੇ ਆ ਯਾਰ, ਇਹ ਤਾਂ ਕੁਝ ਵੀ ਨਹੀਂ ਹੈਗਾ। ਪਹਿਲਾ ਅੰਦੋਲਨ ਚੱਲਿਆ, ਮਤਲਬ ਤਾਂ ਮੈਂ ਇੱਕ ਜਦੋਂ ਪਹਿਲਾ ਅੰਦੋਲਨ ਚੱਲਿਆ ਸੀਗਾ, ਪੂਰੇ ਇੱਕ ਸਾਲ ਡੇਢ ਸਾਲ ਅੰਦੋਲਨ ਚੱਲਿਆ, ਮੈਂ ਚਾਰ ਮਹੀਨੇ ਜਮਾ ਘਰੇ ਨਹੀਂ ਸੀ ਗਿਆ। ਇਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇੱਕ ਦਿਨ ਘਰੇ ਗੇੜਾ ਮਾਰ ਕੇ ਆਉਂਦਾ ਹੁੰਦਾ ਸੀਗਾ। ਹੁਣ ਵੀ ਉਹੀ ਕੰਮ ਰਹੂਗਾ।
ਸਾਲਾ
ਆਹ ਦੇਖ ਲਓ, ਡਰੋਨ ਆ ਰਿਹਾ।
ਡਰੋਨ ਆ ਗਿਆ।
ਇਹ ਸ਼ਰਮ ਕਰ ਓਏ modi, ਸ਼ਰਮ ਕਰ, ਆਹ ਕੀ ਹੋ ਰਿਹਾ ਯਾਰ?
ਡਰੋਨ ਆ ਗਿਆ।
ਆਹ ਦੇਖੋ ਯਾਰ, ਪੰਜਾਬ ਦੇ ਨਾਲ ਕੀ ਹੋ ਰਿਹਾ। ਉਹ ਤੂੰ ਜ਼ੁਲਮ ਕਰ ਰਿਹਾ ਪੰਜਾਬ ਤੇ, ਜੇ ਤੇਰਾ ਜ਼ੁਲਮ ਤੇਰਾ ਆ ਕਿੱਡਾ ਬੜਾ ਜ਼ੁਲਮ ਕਰ ਰਿਹਾ, ਇਹਨੂੰ ਸ਼ਰਮ ਆ ਜਾਣੀ ਚਾਹੀਦੀ।